ਹਨੋਏ ਦੇ ਵਿੱਚ ਨਾ ਇੱਕ ਬੜੀ ਵਿਲੱਖਣ ਜਿਹੀ ਚੀਜ਼ ਹੈ, ਬੈਂਬੂ ਦਾ ਕੱਟ ਕੇ ਬਣਾਉਂਦੇ ਨੇ। ਇਹਦੀਆਂ ਜੜ੍ਹਾਂ ਨਾਲ ਹੀ ਨੇ ਤੇ ਅਲੱਗ-ਅਲੱਗ ਸ਼ਕਲਾਂ ਦੇ ਵਿੱਚ ਉਹ ਜੜ ਦੀ ਉਹ ਦਾੜ੍ਹੀ ਬਣਾਤੀ ਇਹਨਾਂ ਨੇ। ਬਹੁਤ ਸ਼ਾਨਦਾਰ ਕਾਰਵਿੰਗ ਜਿਹੜੀਆਂ ਇੱਕ ਤੋਂ ਇੱਕ ਇਹ ਇੱਥੇ ਮਿਲਦੀਆਂ, ਇਹਦੀਆਂ ਜਟਾਵਾਂ। ਤੇ ਇੱਕ ਮੈਂ ਦੇਖੇ ਸੀ ਉਹਦੇ 'ਚ, ਹਾਂ, ਆਈਬ੍ਰੋਜ਼ ਵੀ ਜਿਹੜੇ ਨੇ ਉਹ ਵੀ ਸਾਰੇ ਇਹ ਬੈਂਬੂਜ਼ ਦੇ ਵੱਖਰੇ ਵੱਖਰੇ ਇਹ ਬਣਾਉਂਦੇ ਨੇ ਕਲਾਕ੍ਰਿਤੀਆਂ। ਇਹ ਆ ਦੇਖੋ, ਆਹ ਜੋਕਰ ਬਣਾ ਰੱਖਿਆ ਇਹ ਕੁਛ ਇਸ ਤਰ੍ਹਾਂ ਵੀ ਜਿਵੇਂ ਹੁਣੇ ਮੂੰਹੋਂ ਬੋਲਣਗੇ ਇਹ। ਤੇ ਹੱਥ ਨਾਲ ਕਾਰਵਿੰਗ ਕਰਦੇ ਆ ਬਾਈ ਇਹ। ਬਹੁਤ ਸ਼ਾਨਦਾਰ ਕਲਾਕਾਰੀ। ਆਹ ਇਸ ਤਰ੍ਹਾਂ ਦਾ ਬੈਂਬੂ ਹੈ ਜਿਹਦੇ ਵਿੱਚੋਂ ਇਹਦੀ ਕੱਟ ਕੱਟ ਕੇ ਕਾਰਵਿੰਗ ਕਰਦੇ ਨੇ। ਆਹ ਜੜ੍ਹਾਂ ਇਹਦੇ ਚੋਂ ਹੀ ਸਭ ਕੁਝ ਬਹੁਤ ਵਧੀਆ। ਇਹਨੂੰ ਮੂੰਹੋਂ ਬੋਲਦਾ ਕਰ ਦੇਣਗੇ ਤਾਂ ਕਲਾਕ੍ਰਿਤੀ ਤਾਂ ਹਰ ਜਗ੍ਹਾ ਹੀ ਕਾਰੀਗਰੀ। ਇਹਦਾ ਰੇਟ ਪੁੱਛਦੇ ਹਾਂ। ਆਹ ਬੜਾ ਖਤਰਨਾਕ ਜਿਹਾ ਬਣਾਇਆ। ਇੱਕ ਤੋਂ ਇੱਕ, ਸਾਰੇ ਇੱਕ ਤੋਂ ਇੱਕ। ਉਹ ਜੜ੍ਹਾਂ ਨੂੰ ਹੀ ਕਈ ਤਰ੍ਹਾਂ ਯੂਜ਼ ਕਰ ਦਿੰਦੇ ਨੇ ਇਹ। ਤੇ ਅਭੀ ਇੱਕ ਮਿੰਟ ਆਉਣਾ ਜ਼ਰਾ। ਇਹ ਇੱਥੇ ਦਾ, ਇਹ ਕਿਹੜਾ ਮਾਰਕੀਟ ਕਹਿੰਦੇ ਇਹਨੂੰ ਇਹ?
Old town.
Old town ਹੈ ਨਾ। ਪੁੱਛੀਂ ਇਹਦੇ ਕੋਲੋਂ ਰੇਟ ਕਿਸੇ ਵੀ ਚੀਜ਼ ਦਾ ਕੀ, ਕੋਈ ਜਿਹੜਾ।
How much?
300,000.
300.
3 ਲੱਖ ਰੁਪਈਆ, ਯਾਨੀ ਸਮਝੋ 1000 ਰੁਪਈਆ ਇੰਡੀਆ ਦਾ ਹੋ ਗਿਆ। ਪਰ ਇੱਥੇ ਬਾਰਗੇਨਿੰਗ ਬਹੁਤ ਜ਼ਿਆਦਾ। ਜਿਹੜੀ ਸ਼ਰਟ ਮੈਂ ਹੁਣ ਪਾਈ ਹੋਈ ਹੈ ਇਹ, ਇਹਦਾ 1300 ਮੰਗਦੇ ਸੀ ਇੱਕ ਦਾ। ਇਹ ਮਤਲਬ ਸਮਝ ਲਓ ਚੌਥੇ ਹਿੱਸੇ ਦੇ ਵਿੱਚ ਤੁਹਾਨੂੰ ਦੇ ਦਿੰਦੇ ਨੇ ਚੀਜ਼। ਹੁਣ ਇਹਦਾ ਹੱਥ ਵਾਲੀ ਕਲਾਕ੍ਰਿਤੀ ਦਾ ਨਹੀਂ ਪਤਾ। ਤੇ ਆਹ ਵੀ ਦੇਖੋ, ਇਹਦੇ ਵਿੱਚੋਂ ਜੜ੍ਹਾਂ ਜਿਵੇਂ ਆਹ ਬਣਾਇਆ। ਕਿਹੜਾ, ਕਿੰਨੇ ਦਾ?
How much?
500.
500, 5 ਲੱਖ ਰੁਪਏ ਦਾ ਇਹ।
ਕਰਾਂ ਨੈਗੋਸ਼ੀਏਟ?
ਹੈਂ? ਕਿਹੜਾ ਲੈਣਾ ਪਹਿਲਾਂ ਇਹ ਸਮਝ ਆ ਜਾਏ, ਫਿਰ ਨੈਗੋਸ਼ੀਏਟ ਵੀ ਹੋ ਜਾਊਗਾ। ਆਹ ਉੱਲੂ ਬਣਾਇਆ ਹੋਇਆ ਇਹਦੇ ਚੋਂ, ਛੋਟਾ ਛੋਟਾ।
ਇਹ ਤਾਂ ਬਹੁਤ ਖੂਬਸੂਰਤ, ਇਹ ਸ਼ਿਵ ਜੀ ਦੀ ਮੂਰਤੀ ਬਣਾਈ ਹੈ ਨਾ। ਆਹ ਬੰਦਾ ਭਾਈ ਘੂਰਦਾ ਬਹੁਤ। ਆਹ ਤੁਹਾਡਾ ਮਤਲਬ ਜਿਹੜਾ ਵੀ ਦੇਖ ਲਓ, ਇੱਕ ਤੋਂ ਇੱਕ ਵਧੀਆ ਸਾਰਾ ਦਾ ਸਾਰਾ। ਔਰ ਰਾਅ ਬੈਂਬੂ ਦੇ ਵਿੱਚੋਂ ਆਹ ਇਹਦਾ ਉੱਪਰ ਆਹ ਛਤਰ ਜਿਹਾ ਵੀ ਵਿੱਚੋਂ ਕੱਢਿਆ ਇਹਦੇ। ਤੇ ਮੈਨੂੰ ਸਮਝ ਨਹੀਂ ਆ ਰਹੀ ਕਿ ਬੈਸਟ ਕਿਹੜਾ ਇਹਨਾਂ ਚੋਂ, ਕਿਹੜਾ ਲਿਆ ਜਾਵੇ।
ਕੋਈ ਵੀ ਸਮਾਈਲਿੰਗ ਫੇਸ is ਗੁੱਡ।
ਹੈਂ?
ਘਰ ਦੇ ਵਿੱਚ ਕੋਈ ਵੀ ਸਮਾਈਲਿੰਗ ਫੇਸ ਅੱਛਾ ਪਿਆ ਹੁੰਦਾ, ਕੋਈ ਬੁੱਸੜ ਜਿਹਾ ਨਹੀਂ ਚਾਹੀਦਾ।
ਹਾਂ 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 ਬੁੱਧਾ।
ਅਸੀਂ ਬੁੱਸੜ ਹੈਗੇ ਆ ਸਭ।
ਆਹ ਜਿਵੇਂ ਆਹ ਦੇਖੋ ਫਿਰ, ਹੱਸਦਾ ਤਾਂ ਆਹ ਵੀ ਹੈ, ਆਹ ਵੀ ਹੈ ਬੁੱਧਾ, ਲਾਫਿੰਗ ਬੁੱਧਾ ਵੀ ਹੈ ਇਹਦੇ 'ਚ।
This is also very nice smiling Buddha ਦਾ ਕਹਿ ਰਹੇ ਸੀ।
ਹਾਂ, ਆ ਵੀ ਸਮਾਈਲਿੰਗ ਹੈ, ਪਰ ਜਿਹਦੇ ਦਾੜ੍ਹੀ ਜਿਹੀ ਹੋਵੇ। ਆਹ ਤਾਂ ਰੁੱਸਿਆ ਲੱਗਦਾ ਬਾਈ, ਹੈ ਨਾ? ਇਹ ਤਾਂ ਲੜਾਕੇ ਜਿਹੇ ਵਾਲਾ ਇੱਕ। ਉਧਰਲੇ ਪਾਸਿਓਂ ਦੇਖੋ।
Smoky, smoky.
ਹਾਂ, smoking.
<laughs>
So you create it from your own mind?
Yeah.
Oh, that's great. ਕੋਈ ਡਰਾਇੰਗ ਨਹੀਂ, ਕੋਈ ਕੁਛ ਨਹੀਂ, ਇਹੀ ਡਰਾਇੰਗ ਹੈ ਇਹਨਾਂ ਦੀ। ਤੇ ਇਹਦੇ ਤੇ ਇਹ ਪਾਲਿਸ਼ ਹੋਇਆ ਹੋਇਆ ਹੈ ਨਾ। ਹੈ ਆ ਵੀ ਹੱਸਦਾ, ਪਰ ਇਹ ਹੈ
ਤੁਹਾਨੂੰ ਫਰੂਟ ਚਾਹੀਦਾ ਹੈ?
ਮੈਨੂੰ ਤਾਂ ਸਮਝ ਨਹੀਂ ਲੱਗਦਾ, ਮੈਂ ਸਾਰੇ ਹੀ ਲੈ ਲਵਾਂ, ਪਰ ਇਹ ਨਹੀਂ ਸਮਝ ਆਉਂਦਾ ਵੀ ਆ ਵੀ ਹੱਸਦਾ ਬੰਦਾ ਤਾਂ, ਲਾਫਿੰਗ ਬੁੱਧਾ। ਆ ਬਾਂਦਰ ਜਿਹਾ ਵੀ ਵਧੀਆ। ਬੜਾ ਚੂਜ਼ ਕਰਨਾ ਹੀ ਬੜੀ ਦਿੱਕਤ ਵਾਲੀ ਗੱਲ ਹੈ ਇਹਦੇ 'ਚ। ਤੈਨੂੰ ਕਿਹੜਾ ਵਧੀਆ ਲੱਗਿਆ? ਕਹਾ ਨਹੀਂ ਸਮਝ ਆ ਰਹੀ ਕੋਈ ਵੀ। ਚਲੋ ਸਿਲੈਕਟ ਕਰਦੇ ਹਾਂ, ਫਿਰ ਲੈਂਦੇ ਹਾਂ, ਫਿਰ ਦਿਖਾਉਂਦੇ ਹਾਂ। ਆਹ ਮੇਰੇ ਖਿਆਲ ਸ਼ਿਵ ਜੀ ਬਣਾਏ ਨੇ, ਹਨਾ? ਤੇ ਸਭ ਵਿੰਗੇ ਟੇਢੇ ਜਿਹੇ, ਮਤਲਬ ਹੈ ਤਾਂ ਵਧੀਆ, ਬਟ ਬੜੇ ਅਲੱਗ-ਅਲੱਗ ਤਰ੍ਹਾਂ ਦੇ ਨੇ ਸਾਰੇ ਦੇ ਸਾਰੇ। ਕਿਹੜਾ ਪੁੱਛਿਆ ਸੀ ਇਹ ਵੀ ਤੁਸੀਂ? ਤੁਸੀਂ ਕਿਹੜਾ ਪੁੱਛਿਆ ਸੀ?
ਪੁੱਛਿਆ ਸੀ।
ਆਹ ਵਾਲਾ?
ਨਹੀਂ, ਆਪਾਂ ਨੇ ਆਹ ਕਿਹਾ ਸੀ, ਇੱਕ ਪਹਿਲੇ ਪੁੱਛਿਆ ਸੀ, ਕਿਹੜਾ ਪੁੱਛਿਆ ਸੀ?
ਅੱਛਾ।
ਉਹਨੇ 300 ਕਿਹਾ ਸੀ।
ਆਹ ਡਰੈਗਨ ਹੈ ਮੇਰਾ ਖਿਆਲ ਬਣਾਇਆ ਹੋਇਆ। ਹਾਂ, ਚਲੋ ਆਪਾਂ ਡਿਸਾਈਡ ਕਰਦੇ ਹਾਂ ਫਿਰ ਦੇਖਦੇ ਹਾਂ ਕਿ ਕਿਹੜਾ, ਪਰ ਹੈ ਸਾਰੇ ਜ਼ਬਰਦਸਤ ਹੈ ਇਹ, ਬਹੁਤ ਵਧੀਆ, ਬਹੁਤ ਸਾਰੇ ਲਾਏ ਹੋਏ ਨੇ ਇਹਨੇ ਤੇ ਇਹ ਸਾਰੇ ਇੱਕ ਤੋਂ ਇੱਕ ਵਧੀਆ ਬਣੇ ਹੋਏ ਨੇ ਬੈਂਬੂ ਦੇ। ਤੇ ਟੋਟਲ ਮਾਰਕੀਟ ਜਿਹੜੀ ਹੈ, ਇਹ ਓਲਡ ਮਾਰਕੀਟ ਹੈ ਸਾਰੀ। ਤੇ ਇਹਦੇ 'ਚ ਸਭ ਇਸ ਤਰ੍ਹਾਂ ਦੀ ਚੀਜ਼ਾਂ ਨੇ।